ਗੁਰਮੀਤ ਸਿੰਘ ਨੂੰ ਤਿੰਨ ਸੌ ਦੋ, ਇੱਕ ਸੌ ਵੀਹ ਬੀ ਆਈਪੀਸੀ ਔਰ ਕੁਲਦੀਪ ਸਿੰਘ ਨਿਰਮਲ ਨੂੰ ਤਿੰਨ ਸੌ ਦੋ, ਇੱਕ ਸੌ ਵੀਹ ਬੀ ਆਈਪੀਸੀ ਮਰਡਰ ਕੇਸ ਦੇ ਵਿੱਚ, ਰਾਮਚੰਦਰ ਛਤਰਪਤੀ ਦੇ ਮਰਡਰ ਕੇਸ ਦੇ ਵਿੱਚ ਇਹਨਾਂ ਨੂੰ ਗਿਲਟੀ ਹੋਲਡ ਕੀਤਾ ਹੈ। ਸਤਾਰਾਂ ਤਰੀਕ ਨੂੰ ਇਹਨਾਂ ਨੂੰ ਸਜ਼ਾ ਸੁਣਾਈ ਜਾਏਗੀ।
ਇਹਨਾਂ ਇਹਨਾਂ ਜਿਹੜੇ ਸੈਕਸ਼ਨ ਨੇ, ਇਹਨਾਂ 'ਚ ਸਜ਼ਾ ਦਾ ਮੈਕਸਿਮਮ ਤੇ ਮਿਨੀ
ਮਿਨੀਮਮ ਸਜ਼ਾ ਮਰਡਰ ਕੇਸ ਦੇ ਵਿੱਚ ਉਮਰ ਕੈਦ ਹੈ ਔਰ ਮੈਕਸਿਮਮ ਫਾਂਸੀ ਹੈ।
ਮੈਕਸਿਮਮ ਫਾਂਸੀ ਹੈ।
ਜੀ, ਸਤਾਰਾਂ ਨੂੰ ਕੋਰਟ ਦਾ ਹਾਲੇ ਡਿਸਾਈਡ ਹੋਣਾ ਵੈਨਿਊ ਵੀ ਕਿੱਥੇ ਹੋਊਗਾ, ਐਪਰੋਪ੍ਰੀਏਟ ਅਥਾਰਟੀ ਜਿਹੜੀ ਹੈ ਉਹ ਡਿਸਾਈਡ ਕਰਨੀ ਹੈ।
ਸਤਾਰਾਂ ਨੂੰ ਕੋਰਟ ਇੱਥੇ ਪੰਚਕੂਲਾ ਚਾਰੇ ਦੋਸ਼ੀ ਠਹਿਰਾਤੇ ਆ।
ਚਾਰੇ ਦੋਸ਼ੀ ਠਹਿਰਾਤੇ।
ਗੁਰਮੀਤ ਰਾਮ ਰਹੀਮ ਦੇ ਖਿਲਾਫ ਪੈਰਵੀ ਕਰਨ ਵਾਲੇ ਸੀਬੀਆਈ ਦੇ ਵਕੀਲ ਔਰ ਜਿਨ੍ਹਾਂ ਨੇ ਅੱਜ ਪੰਚਕੂਲਾ ਦੀ ਸੀਬੀਆਈ ਵਿਸ਼ੇਸ਼ ਅਦਾਲਤ ਦੇ ਵਿੱਚ ਗੁਰਮੀਤ ਰਾਮ ਰਹੀਮ ਦੇ ਖਿਲਾਫ ਛਤਰਪਤੀ ਹੱਤਿਆਕਾਂਡ ਦੇ ਵਿੱਚ ਮਾਮਲੇ ਦੀ ਪੈਰਵਾਈ ਕੀਤੀ ਔਰ ਗੁਰਮੀਤ ਰਾਮ ਰਹੀਮ, ਨਿਰਮਲ, ਕੁਲਦੀਪ ਅਤੇ ਕ੍ਰਿਸ਼ਨ ਲਾਲ ਚਾਰਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਔਰ ਉਹਨਾਂ ਨੇ ਦੱਸਿਆ ਕਿ ਇਸ ਮਾਮਲੇ ਦੇ ਵਿੱਚ, ਕਤਲ ਦੇ ਮਾਮਲੇ ਵਿੱਚ ਘੱਟ ਤੋਂ ਘੱਟ ਸਜ਼ਾ ਜਿਹੜੀ ਉਮਰ ਕੈਦ ਹੈ ਔਰ ਵੱਧ ਤੋਂ ਵੱਧ ਫਾਂਸੀ ਦੀ ਸਜ਼ਾ ਹੁੰਦੀ ਹੈਗੀ ਔਰ ਸਤਾਰਾਂ ਤਰੀਕ ਨੂੰ ਸਜ਼ਾ ਸੁਣਾਈ ਜਾਏਗੀ। ਸਜ਼ਾ ਇੱਥੇ ਪੰਚਕੂਲਾ ਕੋਰਟ ਸੁਣਾਈ ਜਾਣੀ ਹੈ ਜਾਂ ਕੋਰਟ ਕਿਤੇ ਪਹਿਲਾਂ ਵਾਂਗ ਰੋਹਤਕ ਜੇਲ੍ਹ ਲੱਗਣੀ ਹੈ ਕਿਤੇ ਹੋਰ, ਉਹਦੇ ਬਾਰੇ ਅਜੇ ਡਿਸਾਈਡ ਨਹੀਂ ਹੋਇਆ। ਉਹ ਸਤਾਰਾਂ ਤੋਂ ਪਹਿਲਾਂ ਡਿਸਾਈਡ ਹੋ ਜਾਏਗਾ। ਕੈਮਰਾਮੈਨ ਸੁਰਿੰਦਰ ਸਿੰਘ ਦੇ ਨਾਲ Ajit WebTV ਦੇ ਲਈ ਮੈਂ ਰਾਮ ਸਿੰਘ ਬਰਾੜ, ਸੀਬੀਆਈ ਕੋਰਟ ਪੰਚਕੂਲਾ ਤੋਂ।